ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜੋ ਵੀਡੀਓ ਆ ਜੀ, ਆਪਾਂ ਤੁਹਾਨੂੰ ਇੱਕ ਨਵੀਂ ਰੈਸਪੀ ਦੱਸਣ ਲੱਗੇ ਆ, ਠੀਕ ਹੈ ਜੀ, ਬਿਨਾਂ ਗੈਸ ਜਗਾਏ। ਤੇ ਬਾਜ਼ਾਰ ਦੇ ਵਿੱਚ ਇਹ ਵਾਲੀ ਜਿਹੜੀ ਮਠਿਆਈ ਆ ਬਹੁਤ ਜ਼ਿਆਦਾ ਮਹਿੰਗੀ ਮਿਲ ਰਹੀ ਆ, ਠੀਕ ਹੈ ਜੀ। ਇਹਨੂੰ ਆਪਾਂ ਘਰੇ ਬਣਾ ਕੇ ਤਿਆਰ ਕਰ ਸਕਦੇ ਆ, ਵਧੀਆ ਬਣ ਕੇ ਰੈਡੀ ਹੋ ਜਾਂਦੀ ਆ। ਆਪਣੇ ਕੋਲੇ ਆ ਭੁੱਜੇ ਹੋਏ ਛੋਲਿਆਂ ਦੇ ਦਾਣੇ ਆ, ਇਹਨਾਂ ਦਾ ਛਿਲਕਾ ਤੁਸੀਂ ਉਤਾਰ ਲੈਣਾ ਜੀ। ਛਿਲਕਾ ਉਤਾਰ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀਗਾ, ਠੀਕ ਹੈ ਜੀ। ਤੇ ਛੋਲਿਆਂ ਦੇ ਦਾਣੇ ਆਪਣੇ ਕੋਲੇ ਭੁੱਜੇ ਹੋਏ, ਤੇ ਆ ਆਪਣੇ ਕੋਲੇ ਨਾਰੀਅਲ ਦਾ ਮੁਰਾਦਾ ਉਹਨਾਂ ਦਾ ਉਹ ਹੈ ਨਾ, ਇਹਨੂੰ ਬਾਅਦ ਚ ਆਪਾਂ ਯੂਜ਼ ਕਰਾਂਗੇ, ਇਹ ਵੀ ਮੈਂ ਤੁਹਾਨੂੰ ਦੱਸੂਗੀ, ਠੀਕ ਹੈ ਜੀ। ਆਹ ਆਪਣੇ ਕੋਲੇ ਥੋੜ੍ਹਾ ਜਿਹਾ ਦੁੱਧ ਆ ਤੇ ਆਹ ਆਪਣੇ ਕੋਲੇ ਸ਼ੱਕਰ ਆ। ਸ਼ੱਕਰ ਦੀ ਥਾਂ ਤੇ ਤੁਸੀਂ ਖੰਡ ਵੀ ਲੈ ਸਕਦੇ ਆ, ਪਰ ਆਪਾਂ ਸ਼ੱਕਰ ਹੀ ਵਰਤਾਂਗੇ ਇਹਦੇ ਵਿੱਚ, ਠੀਕ ਹੈ ਜੀ, ਬਿਨਾਂ ਗੈਸ ਜਗਾਏ। ਹੁਣ ਕੀ ਕਰਨਾ, ਆਪਣੇ ਕੋਲੇ ਮੈਕਸੀ ਦਾ ਕੱਪ ਆ, ਠੀਕ ਹੈ ਜੀ। ਆਪਣੇ ਜਿਹੜੇ ਆ ਛੋਲਿਆਂ ਦੇ ਦਾਣੇ ਆ, ਆਪਾਂ ਇਹਨਾਂ ਨੂੰ ਪੀਸ ਲੈਣਾ ਇਹਦੇ ਵਿੱਚ। ਆਪਾਂ ਪੀਸ ਕੇ ਲੈ ਕੇ ਆਉਂਦੇ ਆ ਤੇ ਫਿਰ ਮੈਂ ਤੁਹਾਨੂੰ ਦੱਸਦੀ ਆ, ਠੀਕ ਹੈ ਜੀ। ਬਣੇ ਰਹੋ ਵੀਡੀਓ ਦੇ ਵਿੱਚ। ਆਹ ਲਓ ਜੀ, ਆਪਾਂ ਇਹਦੇ ਵਿੱਚ ਪਾ ਲਏ ਤੇ ਬਸ ਮੈਂ ਇਹਨੂੰ ਪੀਸ ਲਾਂ, ਪੀਸ ਕੇ ਮੈਂ ਤੁਹਾਨੂੰ ਦੱਸਦੀ ਆ ਕੀ ਚੀਜ਼ ਬਣਦੀ ਹੈ, ਠੀਕ ਹੈ ਜੀ। ਤੇ ਹਾਂਜੀ, ਆਹ ਦੇਖੋ ਜੀ, ਆਪਾਂ ਨਾ ਮੈਕਸੀ 'ਚ ਇਹਨਾਂ ਨੂੰ ਕੱਪ ਦੇ ਵਿੱਚ ਇਸ ਤਰ੍ਹਾਂ ਪੀਸ ਲਿਆ, ਬਿਲਕੁਲ ਬਰੀਕ ਬਣ ਕੇ ਇਹ ਰੈਡੀ ਹੋ ਗਿਆ, ਠੀਕ ਹੈ ਜੀ। ਇੱਕ ਤਰ੍ਹਾਂ ਦਾ ਆਟਾ ਬਣ ਕੇ ਰੈਡੀ ਹੋ ਗਿਆ। ਤੇ ਹੁਣ ਆਪਾਂ ਇਹਨੂੰ ਖੁੱਲ੍ਹੇ ਭਾਂਡੇ ਦੇ ਵਿੱਚ ਇਸ ਤਰ੍ਹਾਂ ਕੱਢ ਲਵਾਂਗੇ, ਠੀਕ ਹੈ ਜੀ। ਮਿੱਠਾ ਜਿਹੜਾ ਤੁਸੀਂ ਪਾਉਣਾ ਵੀਰੇ, ਖੰਡ ਵੀ ਪਾ ਸਕਦੇ ਆ, ਪਰ ਆਪਾਂ ਸ਼ੱਕਰ ਹੀ ਵਰਤਦੇ ਆਂਗੇ। ਚਾਹ ਦੇ ਵਿੱਚ ਵੀ ਆਪਾਂ ਸ਼ੱਕਰ ਹੀ ਵਰਤਦੇ ਹਾਂ, ਖੰਡ ਆਪਾਂ ਬਹੁਤ ਘੱਟ ਵਰਤਦੇ ਹਾਂ, ਹੈ ਨਾ। ਤੇ ਮੈਂ ਸ਼ੱਕਰ ਹੀ ਪਾਉਂਗੀ, ਤੇ ਤੁਸੀਂ ਜੇ ਖੰਡ ਪਾਉਣਾ ਚਾਹੁੰਦੇ ਹੋ ਤਾਂ ਖੰਡ ਵੀ ਪਾ ਲਿਓ, ਤੇ ਪਰ ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ, ਘੱਟ ਵੱਧ ਜਿੰਨਾ ਤੁਸੀਂ ਪਾਉਣਾ ਚਾਹੁੰਦੇ ਹੋਏ ਓਨਾ ਪਾ ਲਿਓ, ਠੀਕ ਹੈ ਜੀ। ਘੱਟ ਵੱਧ ਹੁੰਦਾ, ਖਾਂਦੇ ਹੁੰਦੇ ਹਾਂ ਕਈ ਵਾਰ ਆਪਾਂ। ਤੇ ਹੁਣ ਇਹਦੇ ਵਿੱਚ ਆਪਾਂ ਇਹ ਚੀਜ਼ ਮਿਲਾ ਦਿੰਦੇ ਹਾਂ, ਇੰਨਾ ਕੁ ਮਿੱਠਾ ਬਹੁਤ ਆ ਜੀ, ਠੀਕ ਹੈ ਜੀ। ਇਸ ਤਰ੍ਹਾਂ ਮਿਕਸ ਕਰ ਲੈਣਾ ਬਸ। ਮੁੜ ਕੇ ਨਾ ਆਹ ਜਿਹੜਾ ਦੁੱਧ ਹੈਗਾ, ਇਹ ਤੁਸੀਂ ਇਹ ਕਰੀਮ ਵਾਲਾ ਲੈ ਲਿਓ, ਠੀਕ ਹੈ ਜੀ, ਫੁੱਲ ਕਰੀਮ ਵਾਲਾ ਦੁੱਧ ਲੈ ਲਿਓ ਤੇ ਇਹਦੇ ਵਿੱਚ ਮਿਲਾ ਕੇ ਇਹਨੂੰ ਆਪਾਂ ਆਟੇ ਨੂੰ ਗੁੰਨ ਦੇਵਾਂਗੇ, ਠੀਕ ਹੈ ਜੀ। ਤੇ ਇਹਦੇ ਨਾਲ ਬਸ ਸ਼ੱਕਰ ਦੀ ਕੋਈ ਗੰਢ ਜਿਹੀ ਨਾ ਹੋਵੇ। ਜੇ ਤੁਸੀਂ ਇੱਕ ਕੰਮ ਹੋਰ ਆ, ਜੇ ਤੁਸੀਂ ਜਦੋਂ ਆਪਾਂ ਆਹ ਕੀਤਾ ਨਾ, ਜਦੋਂ ਆਪਾਂ ਮੈਕਸੀ 'ਚ ਪਾਏ ਆ ਛੋਲਿਆਂ ਦੇ ਦਾਣੇ, ਜੇ ਤੁਸੀਂ ਉਦੋਂ ਉਹ ਕਰ ਲਓਗੇ, ਕੱਪ ਦੇ ਵਿੱਚ ਹੀ ਪਾ ਦਿਓ ਸ਼ੱਕਰ ਤੇ ਗੇੜਾ ਦਵਾ ਦਿਓ, ਠੀਕ ਹੈ ਜੀ। ਫਿਰ ਇਸ ਤਰ੍ਹਾਂ ਕਰ ਲਿਓ, ਇਵੇਂ ਵੀ ਕਰ ਸਕਦੇ, ਇੱਦਾਂ ਵੀ ਕਰ ਸਕਦੇ, ਜਿਵੇਂ ਤੁਹਾਡੀ ਇੱਛਾ। ਤੇ ਇੱਕ ਇਹਦੇ ਵਿੱਚ ਫਰੂਟ ਕਲਰ ਕੋਈ ਵੀ ਮਰਜ਼ੀ ਤੁਸੀਂ ਪਾ ਸਕਦੇ ਆ, ਪਰ ਮੈਂ ਇੱਥੇ ਨਹੀਂ ਪਾਉਂਗੀ ਕਿਉਂਕਿ ਆਪਣੇ ਨਹੀਂ ਪਸੰਦ ਕਰਦੇ। ਜੇ ਤੁਸੀਂ ਕੋਈ ਫਰੂਟ ਕਲਰ ਹੈ ਨਾ, ਪੀਲਾ ਕਲਰ ਆ, ਫਰੂਟ ਗ੍ਰੀਨ ਆ ਤੇ ਗਾਜਰੀ ਜਿਹਾ ਕਲਰ ਆਉਂਦਾ ਇੱਕ, ਹੈ ਨਾ, ਕੋਈ ਵੀ ਕਲਰ ਜਿਹੜਾ ਤੁਹਾਨੂੰ ਪਸੰਦ ਆ ਉਹ ਪਾ ਕੇ ਉਸ ਕਲਰ ਦੀ ਇਹ ਬਣਾ ਕੇ ਰੈਡੀ ਕਰ ਸਕਦੇ ਆ, ਠੀਕ ਹੈ ਜੀ। ਹੁਣ ਆਪਾਂ ਦੋਨੇ ਚੀਜ਼ਾਂ ਮਿਕਸ ਕਰ ਲਈਆਂ, ਬਿਲਕੁਲ ਬਰੀਕ ਹੋ ਗਿਆ ਸੀ ਆਪਣਾ, ਤੇ ਇਹਦੇ ਵਿੱਚ ਹੀ ਆਪਾਂ ਸ਼ੱਕਰ ਉਹ ਕਰ ਲਈ। ਹੁਣ ਆਪਾਂ ਦੁੱਧ ਪਾਵਾਂਗੇ ਇਹਦੇ ਵਿੱਚ, ਓਨਾ ਕੁ ਦੁੱਧ ਪਾਵਾਂਗੇ ਜਿਹਦੇ ਨਾਲ ਇਹ ਆਟਾ ਜਿਹਾ ਗੁੰਨਿਆ ਜਾਵੇ, ਠੀਕ ਹੈ ਜੀ। ਤੇ ਹੱਥ ਦੇ ਨਾਲ ਹੀ ਇੱਥੇ ਕਰਨਾ ਪਊਗਾ ਆਪਾਂ ਨੂੰ, ਇਹ ਨਹੀਂਗਾ ਵੀ ਆਪਾਂ ਇਹਦੇ ਨਾਲ ਚਮਚ ਨਾਲ ਠੀਕ ਨਹੀਂ ਆਉਣਾ ਵੀ, ਇਸ ਤਰ੍ਹਾਂ ਕਰਨਾ ਪਊਗਾ, ਹੱਥ ਦੇ ਨਾਲ ਕਰਦੇ ਰਹੋ ਇਸ ਤਰ੍ਹਾਂ। ਆਟਾ ਜਿਹਾ ਗੁੱਧ ਦੇਣਾ ਚੰਗੀ ਤਰ੍ਹਾਂ ਬਸ। ਵੱਧ ਘੱਟ ਦੁੱਧ ਤੁਸੀਂ ਪਾ ਸਕਦੇ ਆ, ਬਸ ਜਿੱਦਾਂ ਆਪਾਂ ਆਟਾ ਗੁੰਨਦੇ ਹੁੰਦੇ ਆ ਉਹ ਚੀਜ਼ ਬਣਾ ਕੇ ਆਪਾਂ ਰੈਡੀ ਕਰਨੀ ਆ, ਠੀਕ ਹੈ ਜੀ। ਥੋੜ੍ਹਾ ਜਿਹਾ ਦੁੱਧ ਹੋਰ ਪਊਗਾ ਜੀ, ਇਹ ਦੁੱਧ ਘੱਟ ਸੀਗਾ ਆਪਣਾ, ਥੋੜ੍ਹਾ ਜਿਹਾ ਹੋਰ ਪਊਗਾ, ਪਾ ਲੈਂਦੇ ਆਪਾਂ, ਠੀਕ ਹੈ ਜੀ। ਇਸ ਤਰ੍ਹਾਂ ਮਿਲਾ ਦਿਓ ਸਮਾਰ ਕੇ ਇਹਨੂੰ, ਹੱਥ ਨਾਲ ਕਰ ਲਿਓ, ਚਮਚ ਨਾਲ ਨਹੀਂ ਹੋਣਾ ਉਹਨਾਂ, ਹੱਥ ਨਾਲ ਹੀ ਕਰ ਲਿਓ, ਠੀਕ ਹੈ ਜੀ। ਇਸ ਤਰ੍ਹਾਂ ਚਮਚ ਆਪਣਾ ਸਾਫ਼ ਕਰਕੇ ਆਪਾਂ ਸਾਈਡ 'ਤੇ ਕਰ ਦਿੰਦੇ ਹਾਂ ਇਸ ਤਰ੍ਹਾਂ। ਜੇ ਤੁਸੀਂ ਕਲਰ ਪਾਉਣਾ ਚਾਹੁੰਦੇ ਆ, ਕਲਰ ਇੱਥੇ ਨਾ ਜਦੋਂ ਮੈਂ ਆਹ ਦੁੱਧ ਪਾਇਆ, ਦੁੱਧ ਦੇ ਵਿੱਚ ਹੀ ਥੋੜ੍ਹਾ ਜਿਹਾ ਮੈਲਟ ਕਰ ਲਿਓ, ਠੀਕ ਹੈ ਜੀ, ਅਤੇ ਫਿਰ ਉਹ ਪਾ ਦਿਓ, ਉਹ ਵਾਲਾ ਦੁੱਧ ਪਾ ਦਿਓ ਜਿਹੜਾ ਤੁਸੀਂ ਕਲਰ ਵਿੱਚ ਪਾਉਣਾ ਹੋਇਆ, ਉਹ ਦੁੱਧ ਦੇ ਵਿੱਚ ਹੀ ਪਾ ਕੇ ਨਾ ਅਤੇ ਇਹਦੇ ਵਿੱਚ ਉਹ ਕਰ ਲਿਓ। ਆਪਾਂ ਇੱਕ ਤਰ੍ਹਾਂ ਦੀ ਇਹਨਾਂ ਨੂੰ ਪੇੜਿਆਂ ਦੀ ਤਰ੍ਹਾਂ ਹੀ ਬਣਾ ਕੇ ਰੈਡੀ ਕਰਾਂਗੇ, ਠੀਕ ਹੈ ਜੀ। ਇਸੇ ਕਲਰ ਦੇ ਰੱਖਣੇ ਆ ਅਤੇ ਫਿਰ ਮੈਂ ਤੁਹਾਨੂੰ ਕੋਈ ਵੀਡੀਓ ਦੇ ਦੂੰਗੀ, ਉਹ 'ਚ ਆਪਾਂ ਪਾ ਦੇਵਾਂਗੇ, ਠੀਕ ਹੈ ਜੀ। ਕਲਰ ਵੀ ਪਾ ਕੇ ਦੇ ਦੇਵਾਂਗੇ ਥੋੜ੍ਹਾ ਜਿਹਾ, ਉਹ ਆਪਾਂ ਆਪ ਖਾ ਲਾਂਗੇ, ਬੱਚੇ ਨਹੀਂ ਖਾਂਦੇਗੇ ਅਤੇ ਉਹਨਾਂ ਨੂੰ ਨਾ ਦੇਵਾਂਗੇ, ਹੈ ਨਾ। ਮੈਂ ਉਹ ਵੀ ਚੀਜ਼ ਤੁਹਾਨੂੰ ਦੱਸ ਦੂੰਗੀ। ਆਹ ਦੇਖੋ ਜੀ, ਆਟਾ ਜਿਹਾ ਗੁੱਧਿਆ ਗਿਆ ਇਹ, ਥੋੜ੍ਹਾ ਜਿਹਾ ਚਮਚ ਕੁ ਹੋਰ ਪਾ ਲੈਂਦੇ ਆਪਾਂ ਦੁੱਧ ਦਾ, ਅਤੇ ਜਿਹੜਾ ਵੀ ਇੰਨਾ ਕੁ ਹੈਗਾ ਬੋਲ ਦੇ ਵਿੱਚ ਉਹਨੂੰ ਹੋਰ ਪਾ ਦਿੰਦੇ ਹਾਂ। ਇਸ ਤਰ੍ਹਾਂ ਬਸ ਹੱਥ ਨਾਲ ਹੀ ਉਹ ਕਰ ਲੈਣੇ ਆ ਤੁਸੀਂ, ਅਤੇ ਮੁੜ ਕੇ ਮੈਂ ਤੁਹਾਨੂੰ ਦੱਸਦੀ ਹਾਂ, ਇਹਦੀ ਸ਼ੇਪ ਕੋਈ ਵੀ ਮਰਜ਼ੀ ਤੁਸੀਂ ਦੇ ਸਕਦੇ ਹੋ। ਫਿਰ ਆਪਾਂ ਜਿਹੜਾ ਆਹ ਨਾਰੀਅਲ ਦਾ ਮੁਰਾਦਾ ਗਾ, ਤੇ ਨਾਰੀਅਲ ਦਾ ਬਣਿਆ ਬਣਾਇਆ ਇਸ ਤਰ੍ਹਾਂ ਦਾ ਇਹ ਬੂਰ ਮਿਲਦਾ ਗਾ, ਅਤੇ ਜੇ ਨਹੀਂ ਵੀ ਹੋਊਗਾ ਹੈ ਨਾ, ਖੋਪੇ ਦੀ ਠੂਠੀ ਲੈ ਲੈਣੀ ਆ। ਠੂਠੀ ਲੈ ਕੇ ਉਹਨੂੰ ਤੁਸੀਂ ਉਹ ਕਰ ਲਿਓ, ਕੱਦੂਕਸ਼ ਕਰ ਲਿਓ, ਠੀਕ ਹੈ ਜੀ। ਕੱਦੂਕਸ਼ ਕਰ ਲਿਓ, ਉਹਨੂੰ ਕੱਦੂਕਸ ਕਰ ਲੈਣਾ, ਠੀਕ ਹੈ ਜੀ। ਆ ਦੇਖੋ ਹੁਣ ਇਹ ਆਟਾ ਜਿਹਾ ਗੁੱਧਿਆ ਗਿਆ ਇੱਕ ਤਰ੍ਹਾਂ ਦਾ, ਅਤੇ ਆਪਾਂ ਇਹਦੇ ਪੇੜੇ ਬਣਾ ਲੈਣੇ ਆ। ਫਿਰ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਕਿਵੇਂ ਕਿਵੇਂ ਕਰਨਾ, ਠੀਕ ਹੈ ਜੀ। ਆਪਣੀ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਇੱਕ ਚੀਜ਼ ਹੋਰ ਆ, ਜੇ ਤੁਸੀਂ ਇਹਨੂੰ ਥੋੜ੍ਹਾ ਜਿਹਾ ਦਲਦਲਾ ਰੱਖਣਾ ਹੈ ਨਾ, ਜਿਵੇਂ ਦਾਣੇ ਜਿਹੇ ਰੱਖਣੇ ਆ ਵਿੱਚ, ਛੋਲਿਆਂ ਦੇ ਦਾਣੇ ਜਿਹੇ ਬਣ ਜਾਣ, ਫਿਰ ਤੁਸੀਂ ਕੀ ਕਰਨਾ, ਅਤੇ ਨਾ ਤੁਸੀਂ ਜਦੋਂ ਪੀਸਣਾ ਗਾ, ਪਾਊਡਰ ਬਣਾਉਣਾ, ਉਦੋਂ ਥੋੜ੍ਹਾ ਜਿਹਾ ਘੱਟ ਮੋਟਾ ਪੀਸਿਓ ਹੈ ਨਾ, ਪੂਰਾ ਪੋਟਾ ਆਟਾ ਨਾ ਬਣਾਇਓ ਜਿਵੇਂ ਮੈਂ ਬਣਾਇਆ, ਮੈਂ ਤਾਂ ਆਟਾ ਬਣਾਇਆ ਪੂਰਾ। ਜੇ ਤੁਸੀਂ ਦਲਦਲਾ ਰੱਖਣਾ ਉਹ ਵੀ ਰੱਖ ਸਕਦੇ ਹੋ ਥੋੜ੍ਹਾ ਜਿਹਾ, ਠੀਕ ਹੈ ਜੀ। ਆਹ ਦੇਖੋ ਇਹ ਇੱਕ ਤਰ੍ਹਾਂ ਇਸ ਤਰ੍ਹਾਂ ਆਟਾ ਜਿਹਾ ਗੁੱਧਿਆ ਜਾਊਗਾ, ਹੱਥ ਤੋਂ ਬਿਨਾਂ ਨਹੀਂ ਉਹ ਹੋਣਾ ਸੀਗਾ ਹੈ ਨਾ, ਚਮਚ ਨਾਲ ਨਹੀਂ ਉਸ ਤਰ੍ਹਾਂ ਦੀ ਬਣਦੀ ਇਹਦੀ ਸ਼ੇਪ ਜੀ, ਪੂਰਾ ਜਿਵੇਂ ਗੰਢ ਵਗੈਰਾ ਰਹਿ ਜਾਂਦੀ ਆ ਇਸ ਤਰ੍ਹਾਂ। ਹਲੋ ਜੀ, ਇਹ ਇਸ ਤਰ੍ਹਾਂ ਬਣ ਕੇ ਰੈਡੀ ਹੋ ਗਿਆ ਹੁਣ ਆਪਣਾ। ਤੇ ਅੱਗੇ ਮੈਂ ਤੁਹਾਨੂੰ ਇਹਦਾ ਸ਼ੇਪ ਦੱਸਦੀ ਹਾਂ ਵੀ ਕਿਸ ਤਰ੍ਹਾਂ ਬਣਾ ਕੇ ਤੁਸੀਂ ਰੈਡੀ ਕਰਿਓ, ਠੀਕ ਹੈ ਜੀ।
ਕਲਰ ਬਹੁਤ ਸੋਹਣਾ ਆ ਗਿਆ, ਬਿਨਾਂ ਫਰੂਟ ਕਲਰ ਉਹਦੇ ਤੋਂ ਹੀ ਕਿੰਨਾ ਸੋਹਣਾ ਕਲਰ ਆਇਆ ਹੈਗਾ, ਹਨਾ, ਕਿਉਂਕਿ ਸ਼ੱਕਰ ਆਪਣੀ ਕਲਰ ਉਹ ਸੀਗੀ, ਸ਼ੱਕਰ 'ਚ ਥੋੜ੍ਹਾ ਜਿਹਾ ਕਲਰ ਸੀਗਾ, ਹਨਾ। ਹਾਂ, ਇਹ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ, ਹਨਾ। ਹੁਣ ਆਪਾਂ ਸ਼ੇਪ ਦਿੰਦੇ ਹਾਂ ਇਹਨਾਂ ਨੂੰ, ਕਿਸ ਤਰ੍ਹਾਂ ਸ਼ੇਪ ਦੇਣੀ ਹੈ ਦੇਖੋ। ਇਸ ਤਰ੍ਹਾਂ ਇੱਕ ਸ਼ੇਪ ਬਣਾ ਕੇ ਆਪਾਂ ਰੈਡੀ ਕਰ ਲੈਣੀ ਹੈ ਸਾਰਿਆਂ ਦੀ। ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ, ਜਿਹੜਾ ਆਪਣੇ ਕੋਲੇ ਨਾਰੀਅਲ ਦਾ ਹੈਗਾ, ਆਪਾਂ ਇਹਦੇ ਵਿੱਚ ਇਹਨੂੰ ਉਹ ਕਰਾਂਗੇ, ਠੀਕ ਹੈ ਜੀ। ਇੱਕ ਸ਼ੇਪ ਬਣਾ ਲੈਣੀ ਹੈ ਇਹਦੀ। ਬਹੁਤ ਸੋਹਣੀ ਚੀਜ਼ ਬਣ ਕੇ ਰੈਡੀ ਹੋ ਜਾਂਦੀ ਹੈ, ਬਹੁਤ ਟੇਸਟੀ ਹੁੰਦੀ ਹੈ, ਜਿਹੜੀ ਕਿ ਬਾਜ਼ਾਰ ਦੇ ਵਿੱਚ ਬਹੁਤ ਜ਼ਿਆਦਾ ਮਹਿੰਗੀ ਇਹ ਮਿਲਦੀ ਆ, ਤੇ ਜੇ ਆਪਾਂ ਘਰੇ ਬਣਾਵਾਂਗੇ, ਆਪਣੇ ਹੱਥੀਂ ਬਣਾਵਾਂਗੇ, ਹਨਾ, ਉਹ ਚੀਜ਼ ਵਧੀਆ ਹੈਗੀ। ਆਹ ਦੇਖੋ, ਮੈਂ ਇਸ ਤਰ੍ਹਾਂ ਦੀ ਸ਼ੇਪ ਦੇਵਾਂਗੀ, ਤੁਸੀਂ ਕੋਈ ਵੀ ਸ਼ੇਪ ਦੇ ਸਕਦੇ ਹੋ, ਮੈਂ ਇਸ ਤਰ੍ਹਾਂ ਦੀ ਸ਼ੇਪ ਦੇਵਾਂਗੀ ਇਹਨੂੰ, ਠੀਕ ਹੈ ਜੀ। ਇਸ ਤਰ੍ਹਾਂ ਦੀ ਸ਼ੇਪ ਦੇ ਕੇ ਆਪਾਂ ਇਹਨੂੰ ਰੈਡੀ ਕਰ ਲੈਂਦੇ ਹਾਂ। ਸਾਰੇ ਪੀਸ ਬਣਾ ਕੇ ਰੱਖ ਲੈਂਦੇ ਹਾਂ ਇਸ ਤਰ੍ਹਾਂ। ਇਹਨੂੰ ਕੋਈ ਕਹਿ ਨਹੀਂ ਸਕਦਾ ਵੀ ਤੁਸੀਂ ਆਪਣੇ ਆਪ ਘਰੇ ਇੰਨੀ ਜਲਦੀ ਰੈਡੀ ਹੋ ਜਾਂਦੀ ਆ, ਹਨਾ, ਪਰ ਮਿਹਨਤ ਤਾਂ ਵੀਰੇ ਹੁੰਦੀ ਆ। ਦੇਖੋ, ਮਿਹਨਤ ਤੋਂ ਬਿਨਾਂ ਤਾਂ ਕੋਈ ਚੀਜ਼ ਨਹੀਂ ਬਣਦੀ, ਪਰ ਵਧੀਆ ਬਣ ਕੇ ਰੈਡੀ ਹੋ ਜਾਂਦੀ ਆ। ਆਪਣੇ ਘਰ ਦੇ ਵਿੱਚ ਹੀ ਤੁਸੀਂ ਤਿਆਰ ਕਰ ਸਕਦੇ ਹੋ। ਇਸ ਤਰ੍ਹਾਂ ਬਣਾ ਲਿਓ, ਕੋਈ ਸਾਈਜ਼ ਮਰਜ਼ੀ ਬਣਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਸਾਰੇ ਬਣਾ ਕੇ ਰੈਡੀ ਕਰ ਲੈਣੇ ਆ ਇਹ। ਜਿਵੇਂ ਆਪਾਂ ਪੇੜਾ ਕਰਦੇ ਹੁੰਦੇ ਆ ਨਾ, ਪੇੜੇ ਵਾਂਗੂ ਥੋੜ੍ਹਾ ਜਿਹਾ ਆਟਾ ਪਹਿਲਾਂ ਐਂ ਥੇਲੀ ਨਾਲ ਮਿੱਧਣਾ ਜਿਹਾ ਪੈਂਦਾ ਗਾ, ਤੇ ਮਿੱਧਣਾ ਉਹ ਕਰਕੇ ਉਹਨੂੰ ਫੇਰ ਸੈੱਟ ਕਰਨਾ, ਠੀਕ ਹੈ। ਨਹੀਂ ਤਾਂ ਉਹ ਜਿਵੇਂ ਥੋੜ੍ਹਾ ਜਿਹਾ ਆਟਾ ਉਹ ਹੋ ਜਾਂਦਾ ਹੁੰਦਾ। ਇਹਨੂੰ ਇਸ ਤਰ੍ਹਾਂ ਫੇਰ ਘੁਮਾਉਣਾ ਗਾ, ਪਹਿਲਾਂ ਇਹਨੂੰ ਹੱਥ ਇਸ ਤਰ੍ਹਾਂ ਇਸ ਤਰ੍ਹਾਂ ਕਰਨਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੇ ਫਿਰ ਇਹਦੀ ਸ਼ੇਪ ਦਿੰਦੇ ਜਾਇਓ ਤੇ ਬਣਾ ਕੇ ਟਿੱਕੀਆਂ ਬਣਾ ਲਓ, ਕੁਛ ਮਰਜ਼ੀ ਬਣਾ ਲਓ, ਰੈਡੀ ਕਰ ਲਿਓ ਆਪਣੇ ਹਿਸਾਬ ਦੇ ਨਾਲ, ਜੋ ਤੁਸੀਂ ਜਿੱਦਾਂ ਦੇ ਬੱਚੇ ਪਸੰਦ ਕਰਦੇ ਆ, ਹਨਾ, ਉੱਦਾਂ ਦੀ ਸ਼ੇਪ ਦੇ ਕੇ ਰੈਡੀ ਕਰ ਸਕਦੇ ਹੋ। ਬਾਜ਼ਾਰ ਦੇ ਵਿੱਚ ਵੈਸੇ ਇਸੇ ਸ਼ੇਪ ਦੇ ਮਿਲ ਰਹੇ ਆ ਇਹ। ਤੁਸੀਂ ਬਣਾ ਕੇ ਦੇਖਿਓ ਇੱਕ ਵਾਰੀ ਭੈਣੋ, ਬਹੁਤ ਵਧੀਆ ਚੀਜ਼ ਬਣ ਕੇ ਰੈਡੀ ਹੋ ਜਾਂਦੀ ਹੈ ਬਹੁਤ ਘੱਟ ਸਮੇਂ ਦੇ ਵਿੱਚ। ਬਾਕੀ ਜੇ ਗਰਮੀ ਵੀ ਲੱਗਦੀ ਆ ਭੈਣਾਂ ਨੂੰ, ਹਨਾ, ਵੀ ਗਰਮੀ ਦਾ ਮੌਸਮ ਆ, ਗਰਮੀ ਲੱਗਦੀ ਵੀ ਆ ਵਾਕਿਆ, ਏਸੀ ਵਾਲੇ ਰੂਮ ਦੇ ਵਿੱਚ ਬਹਿ ਕੇ ਵੀ ਤੁਸੀਂ ਬਣਾ ਕੇ ਸਮਾਨ ਤਿਆਰ ਕਰ ਲਓ ਆਪਣਾ, ਕੌਲੀਆਂ ਦੇ ਵਿੱਚ ਪਾ ਲਓ, ਪਾ ਕੇ ਏਸੀ ਰੂਮ ਦੇ ਵਿੱਚ ਲੈ ਜਾਓ ਤੇ ਬਣਾਈ ਚੱਲੋ ਤੇ ਖਾਈ ਚੱਲੋ, ਹਨਾ। ਨਾਲੇ ਆਪਾਂ ਖੁਸ਼, ਨਾਲੇ ਬੱਚੇ ਖੁਸ਼, ਨਾਲੇ ਘਰ ਦੇ ਖੁਸ਼, ਹਨਾ। ਘਰ ਦੇ ਕਹਿਣਗੇ ਸਾਡੇ ਲਈ ਚੈਨਲ ਤਾਂ ਬਣਿਆ, ਸਾਡੇ ਲਈ ਰੈਸਪੀਆਂ ਬਣਨ ਲੱਗ ਗਈਆਂ ਨਵੀਆਂ ਨਵੀਆਂ, ਹਨਾ। ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈਗੀ ਉਨੀ ਕੁ ਭੈਣਾਂ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਭੈਣੇ ਆਪਾਂ ਬਣਾਉਂਦੇ ਹਾਂ ਚੀਜ਼, ਹਨਾ, ਘਰੇ ਚੀਜ਼ ਬਣਾ ਲਈਦੀ ਆ, ਨਾਲੇ ਬੱਚੇ ਖਾਂਦੇ ਆ ਖੁਸ਼ ਹੋ ਕੇ, ਨਾਲੇ ਆਪ ਖਾ ਲੈਂਦੇ ਹਾਂ, ਹੈ ਨਾ, ਨਾਲੇ ਵਧੀਆ ਚੀਜ਼ ਬਣ ਕੇ ਰੈਡੀ ਹੋ ਜਾਂਦੀ ਆ। ਬਾਜ਼ਾਰ ਦੇ ਵਿੱਚ ਜਿਹੜੀ ਚੀਜ਼ ਆ ਬਹੁਤ ਜ਼ਿਆਦਾ ਮਿਲਾਵਟ ਦੇ ਵਿੱਚ ਆ ਰਹੀ ਆ, ਹੈ ਨਾ, ਅਤੇ ਉਹਦੇ ਨਾਲੋਂ ਖਾਣ ਨਾਲੋਂ ਮੈਂ ਕਹਿੰਦੀ ਹਾਂ ਵੀ ਇਹ ਚੀਜ਼ ਵਧੀਆ ਗੀ ਜਿਹੜੀ ਆਪਾਂ ਖੁਦ ਆਪਣੇ ਹੱਥੀਂ ਘਰੇ ਤਿਆਰ ਕਰਦੇ ਹਾਂ, ਹੈ ਨਾ, ਉਹ ਚੀਜ਼ ਬਹੁਤ ਵਧੀਆ ਬਣ ਕੇ ਰੈਡੀ ਹੋ ਜਾਂਦੀ ਹੈ। ਇਸ ਤਰ੍ਹਾਂ ਬਹੁਤ ਹੀ ਘੱਟ ਸਮੇਂ ਦੇ ਵਿੱਚ ਆਪਾਂ ਬਣਾ ਕੇ ਰੈਡੀ ਕਰ ਲੈਂਦੇ ਹਾਂ। ਜਿਹੜੀਆਂ ਭੈਣਾਂ ਨੂੰ ਬਾਹਲੀ ਤੇਜ਼ੀ ਹੋਊਗੀ, ਉਹ ਚੁੱਪ ਕਰਕੇ ਇੱਦਾਂ ਜਿਵੇਂ ਪੰਜਾਬੀਆਂ ਦੀ ਉਹ ਹੁੰਦੀ ਆ ਨਾ ਵੀ ਆਦਤ ਵੀ ਇੱਦਾਂ ਬਣਦੀ ਬਣਦੀ ਚੀਜ਼ ਖਾ ਲੈਣੀ, ਹੈ ਨਾ, ਅਤੇ ਉਹਨੂੰ ਬਾਹਲੀ ਤੇਜ਼ੀ ਹੋਈ ਗੋਲ ਗੋਲ ਲੱਡੂ ਵੱਟ ਦਿਓ, ਵੱਟ ਕੇ ਖਾ ਲਿਓ। ਠੀਕ ਹੈ ਜੀ। ਆ ਦੇਖੋ, ਜਿੱਥੋਂ ਨਾ ਸੁੱਕਾ ਰਹਿ ਜਾਂਦਾ, ਫਿਰ ਉੱਥੋਂ ਉਹਦੀ ਸ਼ੇਪ ਆ ਜਿਹੜੀ ਉਹ ਥੋੜ੍ਹੀ ਜਿਹੀ ਪਾਟ ਜਾਂਦੀ ਉਸ ਤਰ੍ਹਾਂ, ਇਸ ਤਰ੍ਹਾਂ ਸੈੱਟ ਹੁੰਦੀ ਹੈ। ਹੱਥਾਂ ਦੇ ਵਿੱਚ ਮਸਲੀ ਜਾਂਦੇ ਆਪਾਂ ਇਸ ਤਰ੍ਹਾਂ ਪੇੜੇ ਵਾਂਗੂ ਇਸ ਤਰ੍ਹਾਂ। ਸਮੈਲ ਵੀ ਬਹੁਤ ਸੋਹਣੀ ਆਉਣ ਲੱਗ ਗਈ ਹੈ ਨਾ, ਭੁੱਜੇ ਹੋਏ ਛੋਲੇ ਦੇ ਦਾਣੇ ਕਰਕੇ ਨਾ ਆਪਾਂ ਉਹਨਾਂ ਨੂੰ ਉਹ ਕਰ ਲਿਆ ਤੇ ਬਹੁਤ ਸੋਹਣੀ ਸਮੈਲ ਆ ਰਹੀ ਹੈ। ਇਸ ਤਰ੍ਹਾਂ ਬਣਾ ਦਿਓ। ਹੁਣ ਭੈਣੋ ਇਹ ਨਾ ਕਮੈਂਟ ਕਰ ਦਿਓ ਵੀ ਭੈਣੇ ਤੁਸੀਂ ਨੇਲ ਪਾਲਸ਼ ਨਿੱਤ ਲਾਉਂਦੇ? ਨਿੱਤ ਨਹੀਂ ਲਾਉਂਦੀ ਵੀਰੇ, ਮੈਂ ਹਰ ਰੋਜ਼ ਵੀਡੀਓ ਤਿਆਰ ਕਰਨੀਆਂ ਹੁੰਦੀਆਂ। ਵੀਡੀਓ ਇੱਕ ਦਿਨ ਦੇ ਵਿੱਚ ਤਿਆਰ ਕੀਤੀਆਂ ਜਾਂਦੀਆਂ। ਆਪਣਾ ਸਿਲਾਈ ਦਾ ਚੈਨਲ ਹੈ ਨਾ, ਜਸ Brar Boutique ਚੈਨਲ ਆ, ਉਹ 'ਤੇ ਹਰ ਰੋਜ਼ ਵੀਡੀਓ ਅਪਲੋਡ ਹੁੰਦੀ ਆ ਜੀ ਸ਼ਾਮ ਨੂੰ 7 ਵਜੇ। ਠੀਕ ਹੈ, ਅੱਜ ਮੈਂ ਸਾਰੀਆਂ ਉਹਨਾਂ ਦੀਆਂ ਵੀਡੀਓ ਬਣਾ ਕੇ ਰੱਖੀਆਂ ਅਤੇ ਫਿਰ ਆਪਾਂ ਉਹ ਇੱਕ ਇੱਕ ਕਰਕੇ ਅਪਲੋਡ ਕਰ ਦੇਣੇ ਹੁੰਦੇ ਆ, ਕਿਉਂਕਿ ਸੂਟਾਂ ਦੀ ਕਟਿੰਗ ਆ ਵੀਰੇ ਜਿਹੜੀ ਉਹ ਇੱਕਦਮ ਇਕੱਠੀ ਕੀਤੀ ਜਾਂਦੀ ਆ, ਹੈ ਨਾ, ਅਤੇ ਬਾਅਦ 'ਚ ਆਪਾਂ ਚੱਕਦੇ ਹਾਂ, ਚੱਕ ਕੇ ਚੁੱਪ ਕਰਕੇ ਸਟਿਚ ਕਰ ਦਿੰਦੇ ਹਾਂ, ਹੈ ਨਾ। ਜੇ ਆਪਾਂ ਇੱਕ ਸੂਟ ਕੱਟ ਲਿਆ, ਇੱਕ ਸੂਟ ਸੀਨ ਬਹਿ ਗਏ, ਫਿਰ ਉਹ ਲਾਈਨ ਜਿਹੀ ਨਹੀਂ ਬਣਦੀ, ਹੈ ਨਾ। ਹੁਣ ਕੱਟੇ ਵੀ ਸੂਟ ਹੋਣਗੇ 5-7 ਅਤੇ ਆਪਾਂ ਤਿਆਰ ਕਰ ਲਾਂਗੇ, ਫਿਰ ਫਿਰ ਆਪਾਂ ਕੱਟ ਲਾਂਗੇ, ਫਿਰ ਫਿਰ ਆਪਾਂ ਆਹ ਕਰ ਲਾਂਗੇ। ਠੀਕ ਹੈ। ਭੈਣਾਂ ਦੇ ਕਮੈਂਟ ਮੈਨੂੰ ਮੇਰੇ ਹੱਥਾਂ 'ਤੇ ਆਉਂਦੇ ਹੁੰਦੇ। ਇਸ ਤਰ੍ਹਾਂ ਬਣਾ ਕੇ ਤੁਸੀਂ ਰੈਡੀ ਕਰ ਸਕਦੇ ਹੋ। ਅੰਗੂਠੇ ਦੀ ਇਹਦੇ ਨਾਲ ਨਾ ਇੱਥੇ ਇਸ ਚੀਜ਼ ਨਾਲ ਸ਼ੇਪ ਵਧੀਆ ਬਣ ਜਾਂਦੀ ਆ। ਦੇਖੋ, ਚੀਜ਼ ਦੇ ਨਾਲ ਨਾ ਸ਼ੇਪ ਬਹੁਤ ਵਧੀਆ ਬਣਦੀ ਹੈ ਇਸ ਤਰ੍ਹਾਂ। ਕੇਰਾਂ ਬਸ ਉਹਦੇ ਨਾਲ ਆਟਾ ਲਓ, ਉਹਨੂੰ ਉਹ ਕਰੋ, ਬਾਅਦ 'ਚ ਬਸ ਇਸ ਤਰ੍ਹਾਂ ਥੋੜ੍ਹਾ ਜਿਹਾ ਇਸ ਤਰ੍ਹਾਂ ਗੋਲਾਈ ਕਰ ਦਿਓ ਬਸ। ਠੀਕ ਹੈ ਜੀ, ਇਸ ਤਰ੍ਹਾਂ ਬਣਾ ਬਣਾ ਕੇ ਉਹ ਕਰ ਲਓ।
ਹਾਂਜੀ, ਆਹ ਦੇਖੋ, ਆਪਾਂ ਇਹਨੂੰ ਇਹ ਸ਼ੇਪ ਦੇ ਵਿੱਚ ਬਣਾ ਲਿਆ ਤੇ ਹੁਣ ਆਪਾਂ ਜਿਹੜਾ ਨਾਰੀਅਲ ਦਾ ਹੋਗਾ ਇਹ ਲੈ ਲੈਣਾ, ਠੀਕ ਹੈ। ਇਹਨੂੰ ਨਾ ਆਪਾਂ ਥੋੜਾ ਜਿਹਾ ਇਹਦੇ 'ਚ ਰੱਖ ਲੈਣਾ, ਮਾੜਾ ਮੋਟਾ ਵਿੱਚ ਡੁੱਲਦਾ ਹੋਇਆ ਤਾਂ ਵਿੱਚ ਮੈਟ ਤੇ ਨਾ ਜਾਊਗਾ, ਹਨਾ। ਹੁਣ ਇਸ ਤਰ੍ਹਾਂ ਇੱਕ ਇੱਕ ਪੀਸ ਚੱਕਣਾ ਇਹਨੂੰ ਇਸ ਤਰ੍ਹਾਂ, ਠੀਕ ਹੈ ਜੀ। ਬਹੁਤ ਸੋਹਣੀ ਮਠਿਆਈ ਬਣ ਕੇ ਰੈਡੀ ਹੋ ਜਾਂਦੀ ਹੈ ਥੋੜੇ ਜਿਹੇ ਸਮੇਂ ਦੇ ਵਿੱਚ, ਸਿਰਫ ਤਿੰਨ ਚੀਜ਼ਾਂ ਦੇ ਨਾਲ, ਹਨਾ। ਭੁੱਜੇ ਹੋਏ ਛੋਲੇ ਦੇ ਦਾਣੇ ਔਰ ਸ਼ੱਕਰ ਜਾਂ ਖੰਡ ਲੈ ਲੈਣੀ ਆ, ਤੀਸਰਾ ਨਾਰੀਅਲ ਦਾ ਮੁਰਾਦਾ ਤੇ ਚੌਥਾ ਥੋੜਾ ਜਿਹਾ ਦੁੱਧ, ਹਨਾ। ਇਹ ਚੀਜ਼ਾਂ ਵੈਸੇ ਵੀ ਆਪਣੇ ਆਮ ਕਿਚਨ ਦੇ ਵਿੱਚ ਮਿਲਦੀਆਂ, ਹਨਾ, ਹੁੰਦੀਆਂ ਹੀ ਆਪਣੇ ਕੋਲੇ ਤੇ ਬਾਕੀ ਕੋਈ ਜ਼ਿਆਦਾ ਮਹਿੰਗੀਆਂ ਚੀਜ਼ਾਂ ਨਹੀਂ। ਘਰੇ ਵਿੱਚ ਹੁਣ ਜਿਵੇਂ ਦਿਨ ਤਿਉਹਾਰਾਂ ਦੇ ਦਿਨ ਚੱਲਦੇ ਆ, ਹਨਾ, ਜਿਵੇਂ ਹੁਣ ਰੱਖੜੀ ਦਾ ਤਿਉਹਾਰ ਆ ਰਿਹਾ, ਸਾਉਣ ਦੇ ਦਿਨ ਚੱਲ ਰਹੇ ਆ, ਹਨਾ। ਇਹਦੇ ਵਿੱਚ ਜਿਹੜੀਆਂ ਮਠਿਆਈਆਂ ਹੁੰਦੀਆਂ ਨਾ, ਇਹਨਾਂ ਦੇ ਵਿੱਚ ਹਲਵਾਈਆਂ ਤੋਂ ਜਦੋਂ ਆਪਾਂ ਲੈਂਦੇ ਹਾਂ, ਮਿਲਾਵਟ ਹੁੰਦੀ ਆ ਉੱਥੇ। ਉਹਦੇ ਨਾਲੋਂ ਜੇ ਆਪਾਂ ਆਪਣੇ ਘਰੇ ਬਣਾ ਕੇ ਇਸ ਤਰ੍ਹਾਂ ਰੈਡੀ ਕਰੋ, ਹਨਾ, ਨਾਲੇ ਆਪ ਖਾਓ, ਨਾਲੇ ਆਪਣੇ ਜਿਹੜੀਆਂ ਭੈਣਾਂ ਨੇ ਵੀਰਾਂ ਦੇ ਰੱਖੜੀ ਬੰਨਣ ਜਾਣਾ ਗਾ, ਉਹਨਾਂ ਲਈ ਬਣਾ ਕੇ ਲੈ ਕੇ ਜਾਓ, ਹਨਾ। ਵਧੀਆ ਲੱਗਦਾ ਨਾ ਘਰ ਦੀ ਚੀਜ਼ ਬਣੀ ਵੀ ਖਾਂਦੇ ਆ ਜਦੋਂ ਆਪਾਂ, ਤੇ ਵਧੀਆ ਲੱਗਦਾ ਗਾ ਇਸ ਤਰ੍ਹਾਂ। ਤੇ ਉਹ ਚੀਜ਼ਾਂ ਨਾ ਫਿਰ ਵਧੀਆ ਲੱਗਦੀ ਆ, ਜਿਹੜੀਆਂ ਭੈਣਾਂ ਨੇ ਆਪਣੇ ਵੀਰਾਂ ਦੇ ਰੱਖੜੀ ਬੰਨਣ ਜਾਣਾ, ਇਸ ਤਰ੍ਹਾਂ ਘਰੇ ਮਠਿਆਈ ਬਣਾ ਕੇ ਰੈਡੀ ਕਰਕੇ ਲੈ ਕੇ ਜਾਓ। ਨਾਲੇ ਤੁਹਾਡੇ ਵੀਰ ਖੁਸ਼, ਨਾਲੇ ਤੁਸੀਂ ਖੁਸ਼, ਨਾਲੇ ਤੁਸੀਂ ਵਧੀਆ ਚੀਜ਼ ਬਣਾ ਕੇ ਲੈ ਕੇ ਜਾਓਗੇ, ਹਨਾ, ਘਰੇ ਵੀ ਆਪਣੇ ਹੱਥੀਂ ਤਿਆਰ ਕਰੋਗੇ ਤੇ ਉਹਦਾ ਚਾਅ ਵੱਖਰਾ ਹੀ ਹੁੰਦਾ। ਜਦੋਂ ਆਪਾਂ ਆਪਣੇ ਹੱਥੀਂ ਚੀਜ਼ ਤਿਆਰ ਕਰਦੇ ਆ ਨਾ, ਉਹਦਾ ਚਾਅ ਜਿਹੜਾ ਹੁੰਦਾ ਉਹ ਵੱਖਰਾ ਹੀ ਹੁੰਦਾ। ਤੇ ਸਾਰੇ ਜਾਣੇ ਖਾਂਦੇ ਆ ਖੁਸ਼ ਹੋ ਕੇ, ਹਨਾ। ਫਿਰ ਐਂ ਹੁੰਦਾ ਵੀ ਮੈਂ ਆਹ ਚੀਜ਼ ਬਣਾਈ, ਦੇਖ ਸਾਰਿਆਂ ਨੇ ਖਾਧੀ, ਸਾਰਿਆਂ ਨੂੰ ਵਧੀਆ ਲੱਗੀ, ਹਨਾ, ਇਸ ਤਰ੍ਹਾਂ। ਤੇ ਜੇ ਤੁਸੀਂ ਇੱਥੇ ਨਾ ਇਹ ਨਾਰੀਅਲ ਦਾ ਮੁਰਾਦਾ ਜਦੋਂ ਆਪਾਂ ਆਟਾ ਗੁੰਨਦੇ ਆ, ਥੋੜਾ ਜਿਹਾ ਦੁੱਧ ਪਾਉਂਦੇ ਆ, ਉਹਦੇ ਵਿੱਚ ਵੀ ਥੋੜਾ ਜਿਹਾ ਪਾ ਲਿਆ ਕਰੋ, ਜਾਂ ਉਹਦੇ ਵਿੱਚ ਤੁਸੀਂ ਬਦਾਮ ਕਾਜੂ ਦਾ ਪਾਊਡਰ ਮਿਕਸ ਕਰ ਲੈਣਾ, ਮਿਕਸ ਕਰਕੇ ਪਾਊਡਰ ਬਣਾ ਲੈਣਾ। ਜਿਵੇਂ ਆਪਾਂ ਛੋਲਿਆਂ ਦੇ ਦਾਣੇ ਦਾ ਪਾਊਡਰ ਬਣਾਇਆ ਸੀ, ਉਹਨੂੰ ਭਲਾਂ ਦੀ ਉਹਦੇ ਵਿੱਚ ਹੀ ਦਰੜ ਕਰ ਲਓ। ਜੇ ਹੋਰ ਕੋਈ ਟੇਸਟ ਲੈਣਾ ਚਾਹੁੰਦੇ ਆ, ਜਿਵੇਂ ਬਦਾਮ ਹੋਏ, ਕਾਜੂ ਹੋਏ, ਉਹ ਵੀ ਮੈਂ ਤੁਹਾਨੂੰ ਰੈਸਪੀ ਫੇਰ ਦੇਵਾਂਗੀ। ਉਹ ਇੱਕ ਹੋਰ ਇਸ ਨਾਲ ਥੋੜੀ ਜਿਹੀ ਹਟ ਕੇ ਵੀਡੀਓ ਆ, ਉਹ ਵੀ ਆਪਾਂ ਬਣਾਵਾਂਗੇ ਤੁਹਾਡੇ ਲਈ ਖਾਣ ਲਈ ਚੀਜ਼। ਉਹ ਵੀ ਬਹੁਤ ਵਧੀਆ ਬਣ ਕੇ ਰੈਡੀ ਹੋ ਜਾਂਦੀ ਆ। 1000 ਰੁਪਏ ਕਿਲੋ ਆ ਉਹ ਬਾਜ਼ਾਰ ਦੇ ਵਿੱਚ ਉਹ ਵਾਲੀ ਜਿਹੜੀ ਮਠਿਆਈ ਆ। ਤੇ ਉਸ ਤਰ੍ਹਾਂ ਬਣਾ ਕੇ ਤੁਸੀਂ ਉਹ ਰੈਡੀ ਕਰ ਲਿਓ, ਵੀਡੀਓ ਆਪਾਂ ਫੇਰ ਦੇਵਾਂਗੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਇਸੇ ਤਰ੍ਹਾਂ ਤੁਹਾਨੂੰ ਆਪਣੇ ਚੈਨਲ ਤੇ ਨਵੀਆਂ ਨਵੀਆਂ ਵੀਡੀਓ ਮਿਲਦੀਆਂ ਰਹਿਣਗੀਆਂ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।